ਇਸ ਘਰ ਦੇ ਵਿੱਚ ਜਿਹੜਾ ਪੀਲਾ ਪੰਜਾ ਵਾ ਉਹ ਚੱਲੇਗਾ, ਕਿਉਂਕਿ ਪਿੰਡ
ਥਾਣੇ ਦੇ ਅਧੀਨ ਆਉਂਦਾ ਹੈ। ਉੱਥੇ ਇੱਕ ਨਸ਼ਾ ਤਸਕਰ ਵੱਲੋਂ ਜਿਹੜੀ ਕੀਤੀ ਗਈ ਸੀ, ਉਸੇ ਸਬੰਧ ਦੇ ਵਿੱਚ ਅੱਜ ਜਿਹੜਾ ਇਸ ਦੇ ਆਲਾ ਅਧਿਕਾਰੀ ਅਫਸਰਾਂ ਵੱਲੋਂ ਜਿਹੜਾ ਇੱਥੇ ਆ ਕੇ ਪੂਰੀ ਫੋਰਸ ਦੇ ਨਾਲ ਜਿਹੜਾ ਆ ਰਹੇ ਆ। ਤੇ ਤੁਸੀਂ ਕਿਸ ਤਰ੍ਹਾਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ,
ਮੰਨ ਲਿਆ ਕਰੋ ਸਾਡੀ ਗੱਲ।
ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਨਸ਼ਾ ਤਸਕਰ ਦੇ ਘਰ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਜਿਹੜਾ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ ਪੁਲਿਸ ਵੱਲੋਂ, ਨਸ਼ਾ ਤਸਕਰਾਂ ਦੇ ਘਰ ਦੀ ਜਿਹੜੀ ਢਹਿ ਢੇਰੀ ਕੀਤੀ ਜਾ ਰਹੀ ਹੈ। ਇਹ ਇੱਕ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਕਿ ਨਸ਼ਾ ਤ- ਜਿਹੜਾ ਨਸ਼ਾ ਤਸਕਰ ਜੋ ਨਸ਼ਾ ਵੇਚ ਰਿਹਾ, ਉਹ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਕਰਨ ਜਾਂ ਪੰਜਾਬ ਛੱਡੋ ਜਾਂ ਕਿਸ ਤਰ੍ਹਾਂ ਦੇਖੋ ਢਹਿ ਢੇਰੀ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਿੰਡ ਪੋਸ਼ੀਆਂ ਰਾਜਪੂਤ ਦੀਆਂ। ਪੁਲਿਸ ਦੇ ਵੱਲੋਂ ਜਿਹੜਾ ਇੱਥੇ ਅੱਜ ਬਲਡੋਜ਼ਰ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਮਕਾਨ ਜਿਹੜਾ ਨਜਾਇਜ਼ ਨਜਾਇਜ਼ ਜਿਹੜਾ ਬਣਿਆ ਸੀ, ਨਸ਼ਾ ਵੇਚ ਵੇਚ ਕੇ ਉਹਦੇ ਵੱਲੋਂ ਜਿਹੜਾ ਇਹ ਘਰ ਬਣਵਾਇਆ ਬਣਾਇਆ ਗਿਆ ਸੀ, ਤਾਂ ਅੱਜ ਇੱਥੇ ਪੁਲਿਸ ਦੀ ਕਾਰਵਾਈ ਦੇਖੋ ਕਿਸ ਤਰ੍ਹਾਂ ਬਲਡੋਜ਼ਰ ਦੇ ਨਾਲ ਜਿਹੜਾ ਇਸ ਘਰ ਨੂੰ ਜਿਹੜਾ ਢਹਿ ਢੇਰੀ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਪੋਸ਼ੀਆਂ ਰਾਜਪੂਤ ਦੀਆਂ, ਜਿੱਥੇ ਕਿ
ਤੇ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਐਕਸ਼ਨ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ?
ਬਹੁਤ ਵਧੀਆ ਕਰ ਰਹੀ ਹੈ ਸਰਕਾਰ ਜੀ।
ਹੂੰ
ਕਿੰਨਾ ਕੁ ਨਸ਼ਾ ਜਿਹੜਾ ਵਾ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ ਨਸ਼ਾ ਪਿੰਡ ਦੇ ਵਿੱਚ ਵਿਕ ਰਿਹਾ ਵਾ।
ਜਿਹੜੀ ਇਹ ਕਾਰਵਾਈ ਹੋ ਰਹੀ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਿਸ ਤਰ੍ਹਾਂ ਦੇਖਦੇ?
ਬਹੁਤ ਵਧੀਆ ਹੋ ਰਹੀ ਹੈ ਜੀ।
ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਹਿਲਾਂ ਪਤਾ ਸੀ ਪਿੰਡ 'ਚ ਨਸ਼ਾ ਵਿਕਦਾ ਵਾ?
ਇਹ ਪਤਾ ਹੀ ਹੈ ਤੇ ਤਾਂ ਹੀ ਉਹ ਆਈ ਹੈ।
ਹੂੰ
ਜੇ ਇਹਨਾਂ ਨੂੰ ਪਤਾ ਹੀ ਆ ਤੇ ਇਹਨਾਂ ਨੂੰ ਫੇਰ ਹੀ ਆਈ ਪੁਲਿਸ।
ਤੇ ਪਹਿਲਾਂ ਕਿਉਂ ਨਹੀਂ ਐਕਸ਼ਨ ਕੀਤਾ ਜੀ?
ਪਹਿਲੋਂ ਇਹ ਸਰਕਾਰ ਦੀ ਮਰਜ਼ੀ ਹੈ, ਇਹਨਾਂ ਦੀ ਪੁਲਿਸ ਦੀ।
ਇਹ ਹੁਣ ਹੀ ਬਲਡੋਜ਼ਰ ਕਾਰਵਾਈ ਕਰ ਰਹੇ, ਹੁਣ ਹੀ ਬਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ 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 ਹੁਣ ਕੀਤੀ।
ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਹੈ, ਉਹਦੇ ਤਹਿਤ ਸਾਡੇ ਮਾਣਯੋਗ ਸੀ ਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੇ ਨਿਸ਼ਾ ਦਿਸ਼ਾ ਨਿਰਦੇਸ਼ ਦਿੱਤੇ ਨੇ। ਉਸੇ ਤਹਿਤ ਹੀ ਸਾਡੇ ਮਾਣਯੋਗ ਡੀ ਜੀ ਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਸਾਨੂੰ ਦੱਸਿਆ ਕਿ ਜਦੋਂ ਵੀ ਸਿਵਲ ਪ੍ਰਸ਼ਾਸਨ ਇੱਦਾਂ ਦੀ ਕਾਰਵਾਈ ਕਰਦੇ ਆ, ਜਿਹੜੇ ਕਿਸੇ ਵੀ ਸਮਗਲਰ ਦੀ ਜਾਂ ਕਿਸੇ N D P S act 'ਚ ਜਿਹੜੇ ਵਾਇਲੇਸ਼ਨਸ ਕਰਦੇ ਹੋਏ ਵਿਅਕਤੀਆਂ ਦੀ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਉੱਥੇ ਕਬਜ਼ਾ ਛਡਾਉਣ ਲਈ, ਡਿਮੋਲੀਸ਼ਨ ਲਈ ਸਪੋਰਟ ਮੰਗੇ, ਤਾਂ ਪੁਲਿਸ ਪ੍ਰਸ਼ਾਸਨ ਉਹ ਸਪੋਰਟ ਦੇਣ ਲਈ ਤਤਪਰ ਹੈ, ਅਸੀਂ ਹਾਜ਼ਰ ਹਾਂ। ਉਸੇ ਤਹਿਤ ਕਾਰਵਾਈ ਕਰਦੇ ਹਾਂ। ਅੱਜ ਪਿੰਡ ਭੋਰਸੀ ਰਾਜਪੂਤਾਂ ਅਸੀਂ ਆਏ ਹਾਂ। ਇਹ ਥਾਣਾ ਖਿਲਚੀਆਂ ਪੈਂਦਾ ਹੈ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ 'ਚ। ਉੱਥੇ ਜੀ ਇੱਕ ਇਹ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈ, ਉਹਦੇ ਖਿਲਾਫ ਜੀ ਪੰਜ N D P S the F I R registered ਨੇ, ਸੱਤ total F I R registered ਨੇ। ਇਹਦਾ ਪੂਰਾ ਪਰਿਵਾਰ, ਜਿਵੇਂ ਤੁਸੀਂ ਪੁੱਛਿਆ ਕਿ ਇਹਨਾਂ ਨੇ ਕੀ ਕੀਤਾ, ਸਾਰੀ ਉਮਰ ਇਹਨਾਂ ਨੇ ਕਾਲੀ ਕਮਾਈਆਂ ਹੀ ਕੀਤੀਆਂ ਨੇ। ਪੂਰੇ ਪਰਿਵਾਰ 'ਚ ਚਾਰ ਬੈਡ ਕੈਰੈਕਟਰ ਨੇ। ਇਹਦੇ ਫਾਦਰ ਦੇ ਖਿਲਾਫ ਚੌਦਾਂ ਐਫ ਆਈ ਆਰ ਨੇ, ਮਦਰ ਦੇ ਖਿਲਾਫ ਛੇ ਐਫ ਆਈ ਆਰ ਰਜਿਸਟਰਡ ਨੇ। ਤੇ ਇਹਦੇ ਤਹਿਤ ਸਿਵਲ ਪ੍ਰਸ਼ਾਸਨ ਨੇ ਜਦੋਂ ਇਹਨਾਂ ਨੂੰ ਪਿੰਡ ਦੀ ਪੰਚਾਇਤ ਨੇ ਲਿਖ ਕੇ ਭੇਜਿਆ ਕਿ ਇਹਨੇ ਛੱਪੜ ਦੀ ਜ਼ਮੀਨ 'ਤੇ ਕਬਜ਼ਾ ਕੀਤਾ ਹੋਇਆ ਤੇ ਉੱਥੇ ਆਪਣਾ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਾਲੇ ਕਮਾਏ ਹੋਏ ਪੈਸੇ ਨਾਲ, ਤਾਂ ਉਹਦੇ ਤਹਿਤ ਅੱਜ ਕਾਰਵਾਈ ਕਰਦਿਆਂ ਹੋਇਆਂ ਬੀ ਡੀ ਪੀ ਓ ਸਾਹਿਬ ਨੇ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਤੇ ਉਹਦੇ ਤਹਿਤ ਅਸੀਂ ਪੁਲਿਸ ਪ੍ਰੋਟੈਕਸ਼ਨ ਦੇਣ ਲਈ ਇੱਥੇ ਆਏ ਹਾਂ। ਪਿੰਡ ਭੋਰਸੀ ਰਾਜਪੂਤਾਂ ਤੁਸੀਂ ਦੇਖ ਰਹੇ ਹੋ, ਇੱਥੇ ਡਿਮੋਲੀਸ਼ਨ ਚੱਲ ਰਹੀ ਹੈਗੀ ਹੈ, ਕਬਜ਼ਾ ਛਡਾਇਆ ਜਾ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜੇ ਇੱਦਾਂ ਦੀ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ, ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਅਸੀਂ ਇੱਦਾਂ ਦੀ ਕਾਰਵਾਈਆਂ ਹੋਰ ਵੀ ਕਰਾਂਗੇ।
ਅ, ਕੀ ਇਹਨਾਂ ਦੀ ਲ- ਅ, ਗ੍ਰਿਫਤਾਰੀਆਂ ਜਿਹੜੀਆਂ ਵਾ ਹੋ ਚੁੱਕੀਆਂ ਵਾ ਜਾਂ ਜੇ ਗ੍ਰਿਫਤਾਰੀਆਂ ਨਹੀਂ ਹੋਈਆਂ?
ਇਹਨਾਂ ਦੇ ਪਰਿਵਾਰ ਦੇ ਦੋ ਮੈਂਬਰ ਨੇ ਜਿਹੜੇ ਆਲਰੇਡੀ ਗ੍ਰਿਫਤਾਰ ਨੇ। ਇਹਦਾ ਭਰਾ ਰਣਜੋਤ ਦਾ ਭਰਾ ਆਲਰੇਡੀ ਐਨ ਡੀ ਪੀ ਐਸ ਦੇ ਕੇਸ 'ਚ ਗ੍ਰਿਫਤਾਰ ਹੈ ਤੇ ਇਹ ਭਗੌੜਾ ਹੈ। ਇਹਦੇ ਫਾਦਰ ਤੇ ਚੌਦਾਂ ਐਫ ਆਈ ਆਰ ਨੇ, ਮਦਰ ਤੇ ਛੇ ਐਫ ਆਈ ਆਰ ਨੇ, ਜਿਵੇਂ ਮੈਂ ਕਿ ਮੈਂ ਪਹਿਲਾਂ ਵੀ ਦੱਸਿਆ।
ਤਾਂ ਅੱਜ ਰੂਰਲ ਏਰੀਏ ਦੇ ਵਿੱਚ ਕਿਤੇ ਹੋਰ ਵੀ ਜਿਹੜੀ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਿੰਨੇ ਦੇਰ ਤੋਂ ਸਰ ਕੰਮ ਕਰ ਰਹੇ ਸੀ?
ਜੀ ਬਿਲਕੁਲ, ਮੈਂ ਜਿਵੇਂ ਦੱਸਿਆ ਤੁਹਾਨੂੰ, ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਅਸੀਂ ਇੱਦਾਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਕਾਰਵਾਈ ਕਰਦੇ ਹਾਂ, ਉਹਨਾਂ ਦੀ ਪ੍ਰੋਪਰਟੀਜ਼ ਆਈਡੈਂਟੀਫਾਈ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜੇ ਹੋਰ ਵੀ ਸਾਡੇ ਧਿਆਨ 'ਚ ਇੱਦਾਂ ਦੀਆਂ ਚੀਜ਼ਾਂ ਆਉਣਗੀਆਂ, ਅਸੀਂ ਉਹਨਾਂ 'ਤੇ ਸਖਤ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦਾ ਮਾਮਲਾ ਜਿਹੜਾ ਇਸ ਪਿੰਡ ਦੇ ਵਿੱਚ ਕੋਈ ਹੋਰ ਵੀ ਨਸ਼ਾ ਤਸਕਰ ਜਿਹੜਾ ਹੈਗਾ ਵਾ, ਉਹ ਵੀ ਧਿਆਨ ਦੇ ਵਿੱਚ ਆਇਆ ਵਾ ਕੋਈ?
ਜੀ ਅਸੀਂ ਪੂਰਾ ਬਰੀਕੀ ਨਾਲ ਜਿਹੜੀ ਥਰੋ ਇਨਵੈਸਟੀਗੇਸ਼ਨ ਹਰ ਚੀਜ਼ ਦੀ ਕਰਦੇ ਹਾਂ, ਜਿਹੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਸਾਰੀਆਂ ਚੀਜ਼ਾਂ ਕਰ ਰਹੇ ਹਾਂ। ਇਹਨਾਂ ਨੂੰ ਲੀਗਲ ਨੋਟਿਸਿਸ ਦਿੱਤੇ ਨੇ ਬੀ ਡੀ ਪੀ ਓ ਸਾਹਿਬ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ, ਤੇ ਉਹਦੇ ਤਹਿਤ ਜਦੋਂ ਐਂਡ 'ਚ ਇਹ ਹੁਣ ਮੁਕੰਮਲ ਹੋ ਗਈ ਹੈ, ਇਹਨਾਂ ਕੋਲ ਜਵਾਬ ਨਹੀਂ ਸੀਗਾ ਕਿ ਇਹਨਾਂ ਨੇ ਪਿੰਡ ਦੇ ਛੱਪੜ ਦੀ ਜ਼ਮੀਨ ਕਿੱਦਾਂ ਕੀਤੀ, ਤਾਂ ਉਹਦੇ ਤਹਿਤ ਫਿਰ ਇਹ ਕਾਰਵਾਈ ਹੋ ਰਹੀ ਹੈ। ਹੋਰ ਵੀ ਲੋਕਾਂ ਨੂੰ ਸਾਡੇ ਨੋਟਿਸਿਸ ਗਏ ਨੇ ਸਿਵਲ ਪ੍ਰਸ਼ਾਸਨ ਵੱਲੋਂ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਕਾਰਵਾਈ ਕਰਾਂਗੇ।